ਅਸਲਾ ਲਾਇਸੈਂਸ ਬਣਾਉਣ ਦੇ ਲਈ ਇੱਕ ਡੋਪ ਟੈਸਟ ਹੁੰਦਾ ਵਾ, ਜਿਹਦੇ ਲਈ ਡਾਕਟਰ ਜਿਹੜਾ ਵਾ ਉਹ ਚੈਕਿੰਗ ਕਰਕੇ ਤੇ ਉਹਨੂੰ ਪਾਸ ਕਰਦੇ ਆ। ਸੋ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਇੱਕ ਮਾਮਲਾ ਜਿਹੜਾ ਉਹ ਅਜੀਬੋ ਗਰੀਬ ਸਾਹਮਣੇ ਆਇਆ ਵਾ ਕਿ ਜਿਹੜੇ ਡਾਕਟਰ ਨੇ ਉਹਨਾਂ ਦੀ ਪਠਾਨਕੋਟ ਅਤੇ ਗੁਰਦਾਸਪੁਰ ਦੋ ਜਗ੍ਹਾ ਡਿਊਟੀ ਹੁੰਦੀ ਆ ਤੇ ਅੱਜ ਜਿਹੜੇ ਆ ਉਹ ਛੁੱਟੀ ਤੇ ਸੀ ਤੇ ਜਿਸ ਤੋਂ ਬਾਅਦ ਵੀ ਜਿਹੜਾ ਵਾ ਦੋ ਤੋਂ ਤਿੰਨ ਫਾਈਲਾਂ ਜਿਹੜੀਆਂ ਐਸਐਮਓ ਕੋਲ ਗਈਆਂ ਵਾ, ਸਾਈਨ ਹੋਈਆਂ, ਸਟੈਂਪ ਬਕਾਇਦਾ ਲੱਗੀ ਹੋਈ ਆ। ਸੋ ਐਸਐਮਓ ਨਾਲ ਵੀ ਗੱਲਬਾਤ ਕੀਤੀ ਜਾਵੇਗੀ ਗੁਰਦਾਸਪੁਰ ਦੇ। ਇਸ ਸਮੇਂ ਅਸੀਂ ਖੜ੍ਹੇ ਹਾਂ ਜਿੱਥੇ ਉਹ ਡਾਕਟਰ ਬੈਠਦੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਉਹ ਤਾਲਾ ਲੱਗਿਆ ਹੋਇਆ ਵਾ ਤੇ ਜਿਹੜੀ ਇਹਨਾਂ ਦੀ ਡਿਊਟੀ ਆ ਉਹ ਵੀ ਉੱਤੇ ਮੈਂਸ਼ਨ ਕੀਤੀ ਹੋਈ ਆ ਕਿ ਗੁਰਦਾਸਪੁਰ ਕਦੋਂ ਡਿਊਟੀ ਹੁੰਦੀ ਆ ਜਾਂ ਪਠਾਨਕੋਟ ਕਦੋਂ ਡਿਊਟੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤਾਲਾ ਉਹ ਲੱਗਿਆ ਹੋਇਆ ਵਾ ਤੇ ਇਹ ਛੁੱਟੀ ਤੇ ਨੇ ਅੱਜ। ਤੇ ਜਦੋਂ ਐਸਐਮਓ ਗੁਰਦਾਸਪੁਰ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਵੀ ਦੱਸਿਆ, ਪਹਿਲੇ ਤੁਸੀਂ ਦੇਖ ਸਕਦੇ ਹੋ ਕਿ ਡਿਊਟੀ ਕਿਹੜੇ ਕਿਹੜੇ ਵਾਰ ਕਦੋਂ ਕਿੱਥੇ ਹੁੰਦੀ ਆ, ਪੂਰਾ ਮੈਂਸ਼ਨ ਕੀਤਾ ਹੋਇਆ ਵਾ। ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਸੋਮਵਾਰ ਆ, ਅੱਜ ਇਹਨਾਂ ਦੀ ਡਿਊਟੀ ਜਿਹੜੀ ਉਹ ਪਠਾਨਕੋਟ ਆ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਗੁਰਦਾਸਪੁਰ ਆ ਬੈਠਦੇ ਨੇ ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ। ਸੋ ਜਿਹੜੇ ਅਸਲਾ ਜਦੋਂ ਬਣਦਾ ਵਾ ਤੇ ਜਿਹੜਾ ਡੋਪ ਟੈਸਟ ਹੁੰਦਾ ਵਾ, ਉਹ ਪ੍ਰੋਪਰ ਜਿਹੜਾ ਡਾਕਟਰ ਨੇ ਉਹਨਾਂ ਵੱਲੋਂ ਚੈੱਕ ਕਰਕੇ ਫਿਰ ਪਾਸ ਕੀਤਾ ਜਾਂਦਾ ਵਾ। ਪਰ ਅੱਜ ਜਦੋਂ ਐਸਐਮਓ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਦੋ ਤੋਂ ਤਿੰਨ ਫਾਈਲਾਂ ਮੇਰੇ ਕੋਲ ਸਾਈਨ ਕੀਤੀਆਂ ਹੋਈਆਂ ਜ਼ਰੂਰ ਆਈਆਂ ਨੇ। ਇਹ ਸਾਰਾ ਜਿਹੜਾ ਮਾਮਲਾ ਵਾ, ਇਹ ਜਾਂਚ ਦਾ ਵਿਸ਼ਾ ਹੈ ਜਾਂ ਇਹਦੇ ਪਿੱਛੇ ਦਾ ਕੀ ਸੱਚ ਹੈਗਾ ਵਾ, ਉਹ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਪਰ ਜੇ ਦੇਖਿਆ ਜਾਵੇ ਤਾਂ ਜੇਕਰ ਸੱਚਮੁੱਚ ਇੱਦਾਂ ਹੋ ਰਿਹਾ ਵਾ ਤੇ ਬੜੀ ਵੱਡੀ ਜਿਹੜੀ ਆ ਉਹ ਲੋਕਾਂ ਦੇ ਨਾਲ ਹੇਰਾਫੇਰੀ ਵੀ ਜੇ ਆਪਾਂ ਕਹਿ ਲਈਏ ਜਾਂ ਘਪਲੇਬਾਜ਼ੀ ਵੀ ਕਹਿ ਲਈਏ, ਉਹ ਵੀ ਹੋ ਸਕਦੀ ਆ। ਜੇ ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਡੋਪ ਟੈਸਟ ਕਿੰਨਾ ਜ਼ਿਆਦਾ ਜ਼ਰੂਰੀ ਆ। ਜਦੋਂ ਬੰਦੇ ਦੀ ਮਾਨਸਿਕ ਹਾਲਤ ਜਿਹੜੀ ਉਹ ਚੈੱਕ ਕੀਤੀ ਜਾਂਦੀ ਆ, ਪ੍ਰੋਪਰ ਦੇਖਿਆ ਜਾਂਦਾ ਵਾ ਕਿ ਇਹ ਬੰਦਾ ਜਿਹੜਾ ਵਾ ਇਹ ਆਪਣਾ ਅਸਲਾ ਕੈਰੀ ਕਰ ਸਕਦਾ ਜਾਂ ਨਹੀਂ, ਕਿਉਂਕਿ ਜੇਕਰ ਗਲਤ ਹੱਥਾਂ 'ਚ ਚਲਾ ਜਾਏਗਾ ਤੇ ਹੋ ਸਕਦਾ ਉਹ ਆਪਣੇ ਆਪ ਨੂੰ ਜਾਂ ਆਪਣੇ ਪਰਿਵਾਰ ਨੂੰ ਜਾਂ ਕਿਸੇ ਨੂੰ ਨੁਕਸਾਨ ਪਹੁੰਚਾ ਦੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਬੜਾ ਗੰਭੀਰ ਵਿਸ਼ਾ ਵਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਦੋਸ਼ੀ ਆ ਉਹਨਾਂ ਖਿਲਾਫ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਇਹਦੇ ਪਿੱਛੇ ਦੇ ਸ਼ਰਾਰਤੀ ਅਨਸਰ ਨੇ ਜਾਂ ਜਿਹੜੇ ਲੋਕ ਲੋਕਾਂ ਨੂੰ ਗੁੰਮਰਾਹ ਕਰਕੇ ਇਸ ਤਰ੍ਹਾਂ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਐਸਐਮਓ ਗੁਰਦਾਸਪੁਰ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਵਾ ਕਿ ਇਹ ਸਾਰੇ ਮਾਮਲੇ ਦੀ ਜਾਂਚ ਗੰਭੀਰਤਾ ਨਾਲ ਕੀਤੀ ਜਾਵੇਗੀ ਤੇ ਪਿੱਛੇ ਦਾ ਕੀ ਸੱਚ ਆ ਜਾਂ ਕੌਣ ਦੋਸ਼ੀ ਆ ਜਾਂ ਕਿਵੇਂ ਇਹ ਸਾਰਾ ਕੁਝ ਹੋ ਰਿਹਾ ਵਾ, ਉਹਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ।